ਕੋਲ ਜਨਮ ਤੇ 1993 ਹਾਈਡ 5 ਫੁੱਟ 10 ਇੰਚ ਪੜਾਈ ਗ੍ਰੈਜੂਏਸ਼ਨ ਕਾਸਟ ਰਵਿਦਾਸੀ ਏਰੀਆ ਫਤਿਹਗੜ ਸਾਹਿਬ ਲੜਕੀ ਦਾ ਤਲਾਕ ਹੋਇਆ ਪਰਿਵਾਰ ਮੈਂਬਰ ਇੱਕ ਭਰਾ ਕੈਨੇਡਾ ਮੰਗ ਵਧੀਆ ਪਰਿਵਾਰ ਤੋਂ ਪੜੇ ਲਿਖੇ ਲੜਕੇ ਦੀ ਲੋੜ ਹੈ ਲੜਕਾ ਐਨ ਆਰ ਆਈ ਹੋਵੇ ਕਾਸਟ ਰਵਿਦਾਸੀ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 8898 25642 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਨਾਮ ਹਨੀ ਜਨਮ ਤਰੀਕ 18/8/1997 ਕਾਸਟ ਪ्युअर ਕਤਰੀ ਸ਼ਹਿਰ ਲਾਡਾ ਪੜਾਈ ਆਈਟੀਆਈ ਕੰਮ ਵੇਰਵਾ ਪਰਿਵਾਰ ਮੈਂਬਰ ਮਾਤਾ ਪਿਤਾ ਦੋ ਛੋਟੀਆਂ ਬੇਣਾ ਮਕਾਨ ਕੋਠੀ ਮੰਗ ਵਧਿਆ ਪਰਿਵਾਰ ਤੋਂ ਪੜੇ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 83540 68097 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਸੋਨਾ ਸਨਕਾ ਲੜਕਾ ਅੰਗਲੈਂਡ ਸਿਟੀਜ਼ਨ ਉਮਰ 33 ਸਾਲ ਹਾਈਟ 5 ਫੁੱਟ 9 ਇੰਚ ਏਰੀਆ ਕਪੂਟਲਾ ਕਾਸਟ ਯਰਸੀਕ ਕੜਾਈ ਵੀਐਸਏ ਜ਼ਮੀਨ 12 ਕਿੱਲੇ ਲੜਕੇ ਦੀ ਵਧੀਆ ਜੋਬ ਪਰਿਵਾਰ ਮੈਂਬਰ ਮਾਤਾ ਪਿਤਾ ਇਕਪਰਾ ਸਾਰੇ ਇੰਗਲੈਂਡ ਵਿੱਚ ਸੈਟਲ ਨੇ ਸਾਰਾ ਪਰਿਵਾਰ ਅੰਮ੍ਰਿਤਾਰੀ ਮੰਗਵਰੀਆ ਪਰਵਾਰ ਤੋਂ ਸੋਨੀਸ ਨੱਕੀ ਤੇ ਕਰੇਲੂ ਤੇ ਅੰਮ੍ਰਿਤਾਰੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +44 9868680390 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਮੈਰਿਜ ਵੀਰੋ ਵਾਲੀ ਇਹਨਾਂ ਨੂੰ ਨਾ ਕਰਨ ਨਾਮ ਉਹ ਸਿੰਘ ਲੜਕਾ ਆਸਟ੍ਰੇਲੀਆ ਪੀਆਰ ਜਨਮ ਤਰੀਕ 31 10 1993 ਹਾਈਟ 6 ਫੁੱਟ 2 ਇੰਚ ਕਾਰਜ 4 ਇਅਰ ਸਿਕਰ ਏਰੀਆ ਲੁਧਿਆਣਾ ਪੜਾਈ ਐਡਵਾਂਸ ਡਿਪਲੋਮਾ ਮਕੈਨਿਕਲ ਇੰਜੀਨੀਅਰ ਜਿਆਨੀ ਕਾਲਜ ਲੁਧਿਆਣਾ ਆਸਟ੍ਰੇਲੀਆ ਤੋਂ ਇਹਨਾਂ ਨੇ ਪੜਾਈ ਕੀਤੀ ਐਡਵਾਂਸ ਡਿਪਲੋਮਾ ਬਿਜ਼ਨਸ ਡਿਪਲੋਮਾ ਇਨ ਬਿਜ਼ਨਸ ਅਡਮਿਨਿਸਟ੍ਰੇਸ਼ਨ ਕਾਮਰ ਟ੍ਰਕਿੰਗ ਪਰਵਾਰ ਮੈਂਬਰ ਮਾਤਾ ਪਿਤਾ ਆਸਟ੍ਰੇਲੀਆ ਮੰਗਵਦੀ ਪਰਵਾਰ ਤੋਂ ਸਿੰਪਲ ਤੇ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 90569 13700 33 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਨ ਤੇ 1980 ਇੰਗਲੈਂਡ ਜੰਪਲ ਏਰੀਆ ਉਸ਼ਿਆਰਪੁਰ ਕਾਸਟ ਜਰਸੀ ਕਗੋਤ ਸਿੱਧੂ ਕਾਮ ਬੈਂਕ ਮੈਨੇਜਰ ਲੜਕੇ ਦਾ ਤਲਾਕ ਹੋਇਆ ਮੰਗ ਵਧੀਆ ਪਰਵਾਤੋਂ ਪੜੀ ਲਿਖੀ ਅਨਮੈਰਿਡ ਲੜਕੀ ਦੀ ਲੋੜ ਹੈ ਲੜਕੀ ਦੀ ਉਮਰ 22 ਤੋਂ 34 ਸਾਲ ਦੀ ਹੋਵੇ ਜਵਾਬਾ ਏਰੀਆ ਅਮਰਸਰ ਲੁਧਿਆਣੇ ਨੂੰ ਪਹਿਲ ਇਹਨਾਂ ਦਾ ਮੋਬਾਈਲ ਨੰਬਰ +447480573242 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਨਾਮ ਹਰਸ਼ ਬਰਮ ਜਨਮ ਤਰੀਕ 25/1986 ਜਨਮ ਕਾਇਮ 2:3 AM ਹਾਈਟ 5 ਫੁੱਟ 10 ਇੰਚ ਪੜਾਈ +2 ਏਰੀਆ ਲੁਧਿਆਣਾ ਕਾਸਟ ਵਗੈ ਕਮ ਆਪਣਾ ਬਿਜ਼ਨਸ ਮੰਗ ਅਵਰੀ ਪਰਿਵਾਰ ਤੋਂ ਕਰੇ ਲੋ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 99145 49133 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਨਮਤਿ 14 ਅਪ੍ਰੈਲ 1995 ਹਾਈਡ ਸ਼ੇਫੂਡ ਕਾਸਟ ਯਰ ਸੇਕ ਕਪੜਾਈ ਪਲਸ 2 ਕਮ ਡੈਰੀ ਫਾਰਮ ਜ਼ਮੀਨ 5 ਕਿੱਲੇ ਦੋ ਕਰਨਾਲ ਏਰੀਆ ਲਾਡਾ ਮਾਨਸਾ ਪਰਵਾਰ ਮੈਂਬਰ ਦੋ ਪੈਨਾ ਮੈਰਿਡ ਮੰਗ ਵਧਿਆ ਪਰਵਾਰ ਤੋਂ ਪੜੀ ਲਿਖੀ ਸੋਨੇ ਸੁਨੱਕੀ ਕਰੇਲੂ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 8840 13742 ਤੁਸੀਂ ਪ੍ਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਗਲ ਅੜਕਾ ਕਨੇਡਾ ਪੀ ਆਰ ਜਨਮ ਤਰੀਕ 1994 ਹਾਈਟ 5 ਫੁੱਟ 8 ਇੰਚ ਪੜਾਈ ਜੀ ਐਨ ਐਮ ਨਰਸਿੰਗ ਕਾਮਰ ਰਜਿਸਟਰਡ ਨਰਸ ਕੈਨੇਡਾ ਜ਼ਮੀਨ 12 ਏਕੜ ਕਾਸਟ ਯਰ ਸਿੱਖ ਏਰੀਆ ਫਾਜ਼ਲ ਕਾ ਪਰਿਵਾਰ ਮੈਂਬਰ ਪਿਤਾ ਮਾਤਾ ਇਕਪਰਾ ਮੈਰਿਡ ਸਰਕਾਰੀ ਨੌਕਰੀ ਕਰਦਾ ਦੋ ਭੈਣਾਂ ਮੈਰਿਡ ਇਕ ਕੈਨੇਡਾ ਪੀਆਰ ਲੜਕਾ ਹੁਣ ਪੰਜਾਬ ਆਇਆ ਹੋਇਆ ਮੰ ਗੱਡੀਆ ਪਰਿਵਾਰ ਤੋਂ ਪੜੇ ਲਿਖੀ ਲੜਕੀ ਸੋਣੀ ਸੁਨੱਖੀ ਤੇ ਲੜਕੀ ਦੀ ਹਾਈਟ 5 ਫੁੱਟ 5 ਇੰਚ ਹੋਵੇ ਲੜਕੀ ਕਨੇਡਾ ਪੀਆਰ ਜਾਂ ਵਰਕ ਪਰਮਿਟ ਕੀ ਹੋਵੇ ਜਰਸੀਕ ਪਰਵਾਰ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 9501375675 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਕਨੇਡਾ ਜਨਮ ਤਰੀਕ 3/9/1995 ਹਾਈਟ 5 ਫੁੱਟ ਕਾਸਟ ਜਰਸੀਖਰ ਏਰੀਆ ਲੁਧਿਆਣਾ ਨੇੜੇ ਚਿਕਰਾਉਂ ਪੜ੍ਹਾਈ ਗ੍ਰੈਜੂਏਸ਼ਨ ਕੰਮ ਕਨੇਡਾ ਵਰਕ ਪਰਮਿਟ ਪਰਵਾਰ ਮੈਂਬਰ ਇੱਕ ਭੈਣ ਇੱਕ ਭਰਾ ਮੈਰਿਡ ਮੰਗ ਵਧੀਆ ਪਰਿਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਕੈਨੇਡਾ ਪੀਆ ਜਾਂ ਸਿਟੀਜ਼ਨ ਹੋਵੇ ਮੈਰिज ਬਿਊਰੋ ਵਾਲੀ ਇਹਨਾਂ ਨੂੰ ਫੋਨ ਨਾ ਕਰਨੀ ਨੀਨਾ ਦਾ ਮੋਬਾਈਲ ਨੰਬਰ 99881 66367 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਪੂਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਦੁਬਈ ਜਨਮ ਤਰੀਕ 1995 ਹਾਈਟ 5 ਫੁੱਟ 5 ਇੰਚ ਕਾਸਟ 1 ਇਰ ਸਿਕ ਗੋਸਟ ਗੈਲ ਏਰੀਆ ਫਰੋਟਪੋਰ ਕਮ ਕਰਾਲਾ ਡਰਾਇਵਰ ਦੁਬਈ ਜ਼ਮੀਨ 1 ਕਿਲਾ ਆਪਣਾ ਆਕਾਰ ਸ਼ੇ ਮਾਲੇ ਦੇ ਵਿੱਚ ਮੰਗ ਅਵਧੀਆ ਪਰਵਾਰ ਤੋਂ ਪੜੀ ਲਈ ਕੀ ਲੜਕੀ ਦੀ ਲੋੜ ਹੈ ਇਹਨਾਂ ਨੇ ਕੋਈ ਮੰਗ ਨਹੀਂ ਸਿੰਪਲ ਮੈਰਿਜ ਇਹਨਾਂ ਨੇ ਕਰਨੀ ਇਹਨਾਂ ਦਾ ਮੋਬਾਈਲ ਨੰਬਰ 70107 99792 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਜਨਮ ਤਰੀਕ 21 12 1994 ਹਾਈਟ 5 ਫੁੱਟ 7 ਇੰਚ ਪੜਾਈ 10ਵੀਂ ਪਾਸ ਏਰੀਆ ਬਠਿੰਡਾ ਜ਼ਮੀਨ 5 ਕਿੱਲੇ ਕੰਮ ਵਧੀਆ ਕਾਰੋਬਾਰ ਕਿੰਨੀ ਵੱਡੀ ਮੰਨ ਕਾਂ ਦਾ ਨਹੀਂ ਪਰਵਾਹ ਤੋਂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 99724 26703 ਤੁਸੀਂ ਪਰਵਾਹ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਗਲ ਅੜਕਾ ਦੁਵਾਈ ਜਨਮ ਤਰੀਕ 8/10/1993 ਹਾਈਟ ਸ਼ੇਫੁੱਡ ਪੜਾਈ +2 ਜਮੀਨ ਟਨ ਕਿਲੇ ਕਾਮ ਟਰਾਲਰ ਡਰਾਈਵ ਕਿਵਈ ਏਰੀਆ ਫਤਿਹਗੁਰ ਸਾਹਿਬ ਕਾਸਟ ਯਰਸਿਕ ਗੋਤ ਸੰਧੂ ਪਰਵਾਰ ਨੰਬਰ ਪਿਤਾ ਨੰਬਰਦਾਰ ਮਾਤਾ ਹਾਊਸ ਵਾਈਫ ਮੰਗ ਵਿਧਿਆ ਪਰਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਯਰਸਿਕ ਪਰਵਾਰ ਹੀ ਸੰਪਰਕ ਕਰਨੀ ਨੰਦਾ ਮੋਬਾਈਲ ਨੰਬਰ 76269 53873 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੀ ਹਾਂ ਲੜਕਾ ਵਿਆਸ਼ਨੂ ਕਾਸਟੂ ਖਤਰੀ ਜਨਮ ਤਰੀਕ 5/1/1988 9:30 a.m. ਪੜਾਈ V A R T I ਕੰਪਿਊਟਰ I T I ਫਿਟਿੰਗ ਕੰਮ ਆਪਣਾ ਬਿਜ਼ਨਸ ਹੋਲ ਸੇਲ ਏਰੀਆ ਫਰੋਜਪੁਰ ਪਰਿਵਾਰ ਮੈਂਬਰ 10 ਪੈਨਾ ਮੈਰਿਡ ਮੰਗਲ ਵਿਧਿਆ ਪਰਵਾਤ ਨੂੰ ਬਣੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 98785 49360 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਮਤੀ 31 12 1987 ਹਾਈਟ 5 ਫੁੱਟ 6 ਇੰਚ ਕਾਸਟ 60 ਗੋਤਮਾਨ ਜ਼ਿਲ੍ਹਾ ਵਟਿੰਡਾ ਜਮੀਨਸ਼ੇਖਲੇ ਕਾਮ ਕੀਤੀ ਵਾੜੀ ਲੜਕੇ ਦਾ 3 ਲੱਖ ਹੋਇਆ 13 ਸਾਲ ਦਾ ਬੇਟਾ ਮੰਗ ਰੀਪ ਕਰਤੋਂ ਤਲਾਕ ਸੁਧਾਰ ਲੜਕੀ ਦੀ ਲੋੜ ਹੈ ਜਿਸ ਕੋਲ ਬੇਟੀ ਹੋਵੇ ਉਹਨਾਂ ਨੂੰ ਪੈਨ ਇਹਨਾਂ ਦੀ ਕੋਈ ਮੰਗਣੀ ਇਹਨਾਂ ਦਾ ਮੋਬਾਈਲ ਨੰਬਰ 73475 91537 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਕੁਮਾਰ ਮੰਗਲਿਕ ਜਨਮ ਤਰੀਕ 23 8 1990 ਹਾਈਟ 5 ਫੁੱਟ 8 ਇੰਚ ਜਿਲ੍ਹਾ ਲੁਧਿਆਣਾ ਕਾਸਟ ਵਾਮਨ ਪੜਾਈ ਵੀਟੈਕ ਐਮਬੀਏ ਕੰਮ ਕੰਪਨੀ ਵਿੱਚ ਮੈਨੇਜਰ ਲੁਧਿਆਣੇ ਮੰਗੇ ਵਧੀਆ ਪਰ ਵਰਤ ਨੂੰ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਸ਼ੌਪ ਕਰਦੀ ਹੋਵੇ ਇਹਨਾਂ ਨੂੰ ਜਤੀ ਵੰਦਨ ਨੇ ਇਹਨਾਂ ਦਾ ਮੋਬਾਈਲ ਨੰਬਰ 97817 15013 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਪੂਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਸਾਡੇ ਦਿੱਤੇ ਹੋਏ WhatsApp ਨੰਬਰ ਤੇ ਤੁਸੀਂ ਆਪਣਾ ਪੂਰਾ ਵਾਹਨ ਡਾਟਾ ਸੈਂਡ ਕਰੋ ਸਾਡਾ WhatsApp ਨੰਬਰ 9501591037